ਪ੍ਰਭ ਆਸਰਾ ਸੰਸਥਾ ਦੇ ਵਿੱਚ ਅੱਜ ਪੰਜਾਬ ਦੇ ਮਸ਼ਹੂਰ ਗਾਇਕ ਤੇ ਐਕਟਰ ਐਮੀ ਵਿਰਕ ਪਹੁੰਚੇ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਐਮੀ ਵਿਰਕ ਜਿਹੜੇ ਪ੍ਰਭ ਆਸਰਾ ਸੰਸਥਾ ਦੇ ਵਿੱਚ ਪਹੁੰਚੇ ਨੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਐਮੀ ਵਿਰਕ ਜਿਹੜੇ ਇੱਥੇ ਬੇਸਹਾਰਾ ਜਿਹੜੇ ਬੱਚੇ ਨੇ ਜਾਂ ਫਿਰ ਲਵਾਰਸ ਬੱਚੇ ਨੇ, ਉਹਨਾਂ ਦੀ ਸੰਸਥਾ ਹੈ, ਉਸ ਸੰਸਥਾ ਦੇ ਵਿੱਚ ਲੋਹੜੀ ਮਨਾਉਣ ਵਾਸਤੇ ਪਹੁੰਚੇ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਐਮੀ ਵਿਰਕ ਜਿਹੜੇ ਪਹੁੰਚੇ ਨੇ, ਤਾਂ ਇਹਨਾਂ ਦਾ ਭਰਵਾਂ ਸਵਾਗਤ ਇੱਥੇ ਜਿਹੜਾ ਕੀਤਾ ਜਾ ਰਿਹਾ ਹੈ। ਇਹ ਤਸਵੀਰ ਦੇਖੋ ਤੁਸੀਂ ਐਮੀ ਵਿਰਕ ਦੀਆਂ। ਤੁਸੀਂ ਦੇਖੋ ਤਾਂ ਫਿਲਮਾਂ ਬਹੁਤ ਦੇਖੀਆਂ ਹੋਣਗੀਆਂ, ਪਰ ਅੱਜ ਤੁਸੀਂ ਦੇਖੋ ਕਿ ਜੋ ਲਵਾਰਸ ਬੱਚੇ ਨੇ, ਤਾਂ ਇਹ ਤਸਵੀਰ ਤੁਸੀਂ ਦੇਖੋ ਕਿ ਐਮੀ ਵਿਰਕ ਜਿਹੜੇ ਪਹੁੰਚ ਚੁੱਕੇ ਨੇ। ਤਾਂ ਇਹ ਨਾਲ ਦੀ ਨਾਲ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਐਮੀ ਵਿਰਕ ਦਾ ਸਵਾਗਤ ਜਿਹੜਾ ਛੋਟੀ ਬੱਚੀਆਂ ਵੱਲੋਂ ਕੀਤਾ ਜਾ ਰਿਹਾ ਐਮੀ ਵਿਰਕ ਦਾ।
ਉਧਰੋਂ ਲੈ ਲਓ ਯਾਰ।
ਤੇ ਦੇਖੋ ਕਿ ਐਮੀ ਵਿਰਕ ਦਾ ਜਿਹੜਾ ਸਵਾਗਤ ਬੱਚਿਆਂ ਵੱਲੋਂ ਕੀਤਾ ਜਾ ਰਿਹਾ ਹੈ ਤੇ ਨਾਲ ਦੀ ਨਾਲ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਸਮਾਜ ਸੇਵੀ ਰਵਿੰਦਰ ਪੁਰੀ ਤੇ ਹੋਰ ਵੀ ਆਹ ਤੁਸੀਂ ਦੇਖ ਸਕਦੇ ਹੋ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ,
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸੋ ਫਤਿਹ ਪਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ।
ਛਕ ਲਓ ਬੇਟਾ ਤੁਸੀਂ। ਹਾਂਜੀ।
ਆ ਲਓ ਬੇਟਾ। ਸੁੱਖ ਸਾਂਦ ਸਾਰਾ ਕੁਝ ਨਾਲ ਹੋਰ ਖਿੜ ਜਾਣਾ ਹੈ, ਹੁਣ ਉਹ ਖਿੜ ਗਏ।
ਦੇਖੋ ਕਿ ਐਮੀ ਵਿਰਕ ਜਿਹੜੇ ਅੱਜ ਪ੍ਰਭ ਆਸਰਾ ਸੰਸਥਾ ਵਿੱਚ ਪਹੁੰਚੇ ਨੇ, ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤਾਂ ਦੇਖੋ ਕਿ ਨਾਲ ਦੀ ਨਾਲ ਐਮੀ ਵਿਰਕ ਦਾ ਸਵਾਗਤ ਭਾਈ ਸ਼ਮਸ਼ੇਰ ਸਿੰਘ ਕਰ ਰਹੇ ਨੇ। ਤਾਂ ਸ਼ਮਸ਼ੇਰ ਸਿੰਘ ਜਿਹੜੇ ਇਸ ਸੰਸਥਾ ਦੇ ਮੁਖੀ ਨੇ, ਉਹਨਾਂ ਵੱਲੋਂ ਭਰਵਾਂ ਸਵਾਗਤ ਦੇਖੋ ਕੀਤਾ ਜਾ ਰਿਹਾ ਐਮੀ ਵਿਰਕ ਦਾ। ਤਾਂ ਫਿਲਮਾਂ 'ਚ ਤੁਸੀਂ ਬਹੁਤ ਦੇਖਿਆ ਹੋਵੇਗਾ, ਪਰ ਕਿਤੇ ਨਾ ਕਿਤੇ ਥੋੜ੍ਹਾ ਥੋੜ੍ਹਾ ਸਾਈਡ, ਥੋੜ੍ਹਾ ਸਾਈਡ, ਸਾਈਡ ਹੋ ਜਾਓ। ਤਾਂ ਐਮੀ ਵਿਰਕ ਦੇ ਨਾਲ ਤਸਵੀਰਾਂ ਜਿਹੜੇ ਬੱਚੇ ਜਿਹੜੇ ਲੈਂਦੇ ਨਜ਼ਰ ਆ ਰਹੇ ਨੇ। ਸਾਹਮਣੇ ਕਿ ਤੁਸੀਂ ਦੇਖੋ ਕਿ ਆਪਣੇ ਮਾਂ-ਬਾਪ ਤੋਂ ਲਵਾਰਸ ਨੇ, ਪਰ ਕਿਤੇ ਨਾ ਕਿਤੇ ਅੱਜ ਜਿਹੜਾ ਬੱਚਿਆਂ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ ਐਮੀ ਵਿਰਕ ਦਾ। ਤਾਂ ਪ੍ਰਭ ਆਸਰਾ ਸੰਸਥਾ ਦੇ ਮੁਖੀ ਭਾਈ ਸ਼ਮਸ਼ੇਰ ਸਿੰਘ ਤੇ ਨਾਲ ਹੋਰ ਇਲਾਕੇ ਦੇ ਜਿਹੜੇ ਲੋਕ ਨੇ, ਸੰਸਥਾ ਦੇ ਵਿੱਚ ਸੇਵਾ ਕਰਦੇ ਨੇ, ਉਹ ਜਿਹੜੇ ਪਹੁੰਚੇ ਨੇ। ਤੁਸੀਂ ਦੇਖੋ ਕਿ ਇਹ ਜਿਹੜੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਐਮੀ ਵਿਰਕ ਦੀ, ਕਿਉਂਕਿ ਹੁਣੇ ਪਹੁੰਚੇ ਨੇ।
ਬੱਚਿਆਂ ਦੀ ਖੁਸ਼ੀਆਂ ਦੇ ਵਿੱਚ ਦਾ ਵਾਧਾ ਕਰਦਾ।
ਨਹੀਂ ਨਹੀਂ, ਬੜੀ
ਤੁਹਾਡੇ ਵਰਗੀਆਂ ਸ਼ਖਸੀਅਤਾਂ।
ਤੁਹਾਡਾ ਦੇਣ ਹੀ ਨਹੀਂ ਦੇ ਸਕਦੇ ਜੀ, ਤੁਸੀਂ ਇੰਨੀ ਮਿਹਨਤ ਨਾਲ ਲੱਗੇ ਹੋ ਜੀ। ਰੋਜ਼ ਵੀਡੀਓਜ਼ ਆਉਂਦੀਆਂ ਰਹਿੰਦੀਆਂ ਸਾਹਮਣੇ, ਮਿਹਨਤ ਤੇ ਰਹੀਦਾ। ਅੱਜ ਇਸ ਵਕਤ ਅਸੀਂ ਰਾਤੀ ਦਿੱਲੀ ਸਾਂ, ਅਸੀਂ ਸਵੇਰੇ ਸਾਜਰੇ ਵਾਪਸ ਆਏ ਹਾਂ।
ਅੱਛਾ ਜੀ।
ਤੇ ਸਵੇਰੇ ਮਤਲਬ 5, 5:30 ਵਜੇ ਪਹੁੰਚੇ ਸੀ। ਮੈਂ ਕਿਹਾ ਥੋੜ੍ਹਾ ਚਿਰ ਸੌਂ ਕੇ ਮੈਂ ਮੁੰਡੇ ਨੂੰ ਭੇਜਾਂ, ਮੈਂ ਕਿਹਾ ਤੁਸੀਂ ਪਹਿਲਾਂ ਪਹੁੰਚੋ ਜਾ ਕੇ, ਬਾਕੀ ਮੈਂ ਕਿਹਾ ਮੈਂ ਆਉਂਗਾ ਸ਼ਾਮ ਨੂੰ।
ਅੱਛਾ। ਬਹੁਤ।
ਇਹ ਰਾਤੀ ਸ਼ੋਅ ਸੀਗਾ ਜੀ, ਵੈਸੇ ਤਾਂ ਫ੍ਰੀ ਹੀ ਹੋਈਦਾ ਮੋਸਟਲੀ, ਮੈਂ 30 ਦਸੰਬਰ ਜਨਵਰੀ ਵਿਹਲੇ ਰੱਖਿਆ ਸੀ।
ਅੱਛਾ।
ਰਾਤੀ ਪਰ ਇੱਕ ਸ਼ੋਅ ਸੀਗਾ ਜੀ ਦਿੱਲੀ, ਤਾਂ ਕਰਕੇ ਥੋੜ੍ਹਾ ਜਿਹਾ ਫਿਰ ਉਹ ਦਿਨ ਵੀ, ਕਿਉਂਕਿ ਉੱਥੇ ਵੀ ਲੋਹੜੀ ਦੇ ਫੰਕਸ਼ਨ ਹੁੰਦੇ ਨੇ ਤੇ ਆਪਾਂ ਇੱਥੇ ਵੀ, ਮੈਂ ਕਿਹਾ ਚੱਲ ਇੱਕ ਅੱਧਾ ਦਿਨ ਭਾਵੇਂ ਟੱਪ ਜੇ ਆਪਾਂ।
ਅੱਛਾ। ਹਾਂਜੀ।